ਹਾਂਜੀ, ਸਤਿ ਸ੍ਰੀ ਅਕਾਲ। I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਆਪਾਂ ਵੀ ਠੀਕ ਹਾਂ ਜੀ। ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆ ਰਹੇ ਹਾਂ। ਅੱਜ ਬਹੁਤ ਮਨ ਉਦਾਸ ਹੋਇਆ ਕਿਉਂਕਿ ਹਨੇਰੀ ਆ, ਰੋਜ਼-ਰੋਜ਼ ਆ ਜਾਂਦੀ ਹੈ, ਰੋਜ਼-ਰੋਜ਼ ਖਲਾਰਾ ਪਾ ਜਾਂਦੀ ਆ, ਪਰ ਬਹੁਤ ਨੁਕਸਾਨ ਕਰਦੀ ਆ। ਤੇ ਆਪਾਂ ਜਾਣਾ ਸੀ ਅੱਜ ਕਿਤੇ ਕੰਮ, ਤੇ ਸਵੇਰੇ ਸਵੇਰੇ ਕੀਤੇ ਫਟਾਫਟ ਕੰਮ ਨਿਬੇੜ ਕੇ ਆਪਾਂ ਜਾਣਾਗਾ। ਉਸ ਤੋਂ ਬਾਅਦ ਆਪਾਂ ਜਿਹੜਾ ਪਾਇਆ ਹਨੇਰੀ ਦਾ ਖਲਾਰਾ, ਉਹ ਆ ਕੇ ਸਮੇਟਣਾਗਾ। ਤੇ ਤੁਸੀਂ ਵੀ ਦੱਸਿਓ ਤੁਹਾਡੇ ਵੀ ਕਿੰਨੀ ਕੁ ਹਨੇਰੀ ਆਈ ਆ। ਤੇ ਸਾਰੇ ਸਾਡੇ ਦਰਖਤ ਆ ਜਿਹੜਾ ਮੋੜ ਕੇ ਧਰਤੀ ਨਾਲ ਲਾਤੇ, ਕਿਉਂਕਿ ਉੱਪਰੋਂ ਵਧੀਆ ਫੈਲ ਰਹੇ ਹੋਏ ਸੀ ਆ ਟਰੀ ਜੇ ਸਾਰੇ, ਤੇ ਬਹੁਤ ਵਧੀਆ ਬਣੇ ਹੋਏ ਸੀ, ਤੇ ਸਾਰੇ ਤੜਕੇ ਨੂੰ ਆਪਣੇ ਵਜਨ ਨਾਲ ਨੀਚੇ ਲੁਚਕ ਗਏ। ਹਨੇਰੀ ਬਹੁਤ ਤੇਜ਼ ਸੀ ਨਾ, ਤੇ ਇਹਦੇ ਕਾਰਨ ਸਾਨੂੰ ਇਹ ਕੱਟਣੇ ਪਏ। ਬਹੁਤ ਸੋਹਣੇ ਬਣੇ ਹੋਏ ਸੀ, ਜੇ ਨਹੀਂ ਕੱਟਦੇ ਤਾਂ ਇਹ ਸੁੱਕ ਜਾਂਦੇ ਕਿਉਂਕਿ ਨੀਚੇ ਗਿਰੇ ਪਏ ਸੀ। ਦੁਬਾਰਾ ਸਪੋਰਟ ਦੇ ਕੇ ਖੜੇ ਕੀਤੇ ਨੇ, ਨੀਚੋਂ ਕੱਟ ਕੱਟ ਕੇ ਥੋੜਾ ਹਲਕਾ ਕੀਤਾ ਇਹਨਾਂ ਦਾ ਵਜਨ। ਬਹੁਤ ਜ਼ਿਆਦਾ ਨੁਕਸਾਨ ਕੀਤਾ ਰਾਤ ਦੀ ਹਨੇਰੀ ਨੇ। ਤੇ ਨਾਲ ਦੀ ਨਾਲ ਜਿਹੜੇ ਗਮਲੇ ਵਾਲੇ ਦੂਜੇ ਬੂਟੇ ਸੀ ਉੱਪਰ ਰੱਖੇ ਹੋਏ ਸੀ ਮੇਰੇ, ਉਹ ਵੀ ਸਾਰੇ ਹਵਾ ਨੇ ਸਿੱਟ ਤੇ ਨਾ, ਕਿਉਂਕਿ ਪਤਾ ਨਹੀਂ ਸੀ ਨਾ ਇੰਨੀ ਤੇਜ਼ ਆਊਗੀ, ਤੇ ਸਾਰੇ ਗਮਲੇ ਸਿੱਟ ਤੇ, ਪਤਾ ਵੀ ਨਹੀਂ ਲੱਗਦਾ ਉਹਨਾਂ 'ਚ ਬੂਟੇ ਗੁਲਦਾਵਰੀਆਂ ਦਾ, ਕਿਉਂਕਿ ਉੱਪਰ ਮਿੱਟੀ ਦਾ ਹੇਠਾਂ ਦਬ ਗਈ ਉਹਦੇ ਕਾਰਨ। ਤੇ ਮੈਂ ਹੁਣ ਸਵੇਰ ਦੇ ਕੰਮ ਕੁਮ ਕਰਕੇ, ਪਹਿਲਾਂ ਮੈਨੂੰ ਕੰਮ ਸੀ, ਮੈਂ ਉੱਧਰ ਜਾ ਕੇ, ਤੇ ਉਸ ਤੋਂ ਬਾਅਦ ਮਨ ਬਹੁਤ ਉਦਾਸ ਹੋਇਆ। ਤੇ ਮੈਨੂੰ ਆਪਣੇ ਮੈਨੂੰ ਬੂਟਿਆਂ ਦਾ ਬਹੁਤ ਸ਼ੌਂਕ ਆ।
ਦੇਖਣ ਨੂੰ
ਬਹੁਤ ਸੋਹਣੇ ਲੱਗਦੇ ਨੇ ਬੂਟੇ ਹੈ ਨਾ ਵਗੈਰਾ, ਦਰਖਤ ਸੋਹਣੇ ਲੱਗਦੇ ਜੇਕਰ ਆਪਾਂ ਇਹਨਾਂ ਦੀ ਸਾਂਭ ਸੰਭਾਲ ਕਰਦੇ ਹਾਂ। ਪਰ ਬਹੁਤ ਸੋਹਣੇ ਬਣੇ ਹੋਏ ਸੀ, ਹੁਣ ਗੋਲ ਗੋਲ ਬਣ ਗਏ ਸੀ, ਕਟਿੰਗ ਕੀਤੀ ਹੋਈ ਸੀ, ਤੇ ਪਤਾ ਨਹੀਂ ਇਹਨਾਂ ਦਾ ਵਜ਼ਨ ਜ਼ਿਆਦਾ ਹੋਣ ਕਾਰਨ ਬਿਲਕੁਲ ਖਰਾਬ ਹੋ ਗਏ, ਤਾਂ ਕਰਕੇ ਇਹ ਜਿਹੜੇ ਸਾਨੂੰ ਕੱਟਣੇ ਪਏ, ਇਹਨਾਂ ਦਾ ਵਜ਼ਨ ਆ ਨੀਚੇ ਹਲਕਾ ਕਰਨਾ ਪਿਆ। ਬਿਲਕੁਲ ਟੇਢੇ ਕਰਕੇ ਧਰਤੀ ਨਾਲ ਮੋੜਦੇ ਸੀ, ਇੰਨੀ ਜ਼ਿਆਦਾ ਹਨੇਰੀ ਸੀ, ਕੁਛ ਇਹਨਾਂ ਦਾ ਵਜ਼ਨ ਸੀ ਜਿਹਦੇ ਕਾਰਨ ਇਹ ਇਸ ਤਰ੍ਹਾਂ ਹੋ ਗਏ। ਤੇ ਕੋਈ ਗੱਲ ਨਹੀਂ, ਹੁਣ ਵੀ ਚਲੋ ਠੀਕ ਆ, ਆਪਾਂ ਇਹਨਾਂ ਨੂੰ ਥੋੜੇ ਹਲਕੇ ਜਿਹੇ ਕਰ ਦਿੰਦੇ ਹਾਂ ਤਾਂ ਕਿ ਦੁਬਾਰਾ ਸੈੱਟ ਹੋ ਜਾਣਗੇ ਤੇ ਆਪਣੇ ਸਹਾਰੇ ਖੜੇ ਰਹਿਣਗੇ। ਥੋੜਾ ਥੋੜਾ ਪਹਿਲਾਂ ਇੱਕ ਨੂੰ ਇੱਕ ਦੋ ਨੂੰ ਤਾਂ ਰਾਤ ਮਤਲਬ ਕੱਲ ਸਪੋਰਟ ਦੇ ਕੇ ਖੜੇ ਕਰਿਆ ਇਸ ਤਰ੍ਹਾਂ ਮਤਲਬ, ਤੇ ਬਿਲਕੁਲ ਨੀਚੇ ਗਿਰ ਗਈ ਸੀ। ਤੇ ਇਸੇ ਤਰ੍ਹਾਂ ਹੀ ਚਲੋ ਆਪਾਂ ਕਟਿੰਗ ਕਰਦੇ ਹਾਂ। ਦੁਪਹਿਰ ਦਾ ਟਾਈਮ ਆ, ਹੁਣ ਧੁੱਪ ਬਹੁਤ ਪੈ ਰਹੀ ਆ, ਪਰ ਮੈਨੂੰ ਧੁੱਪੇ ਕਰਨਾ ਪੈ ਗਿਆ। ਜੇ ਮੈਂ ਨਾ ਕਰਦੀ ਤਾਂ ਇਹਨਾਂ ਨੇ ਇਸੇ ਤਰ੍ਹਾਂ ਹੀ ਸੁੱਕ ਜਾਣਾ ਸੀ, ਜੇ ਜ਼ਿਆਦਾ ਟਾਈਮ ਇਸ ਤਰ੍ਹਾਂ ਟੇਢੇ ਰਹਿੰਦੇ। ਤੇ ਮੇਰੇ ਕੋਲ ਇੱਕ ਆਹ ਕੈਂਚੀ ਵੀ ਨਹੀਂ ਸੀ ਦਰਖਤ ਕੱਟਣ ਵਾਲੀ, ਮੈਂ ਦੂਸਰੀ ਕੱਪੜਿਆਂ ਵਾਲੀ ਕੈਂਚੀ ਨੇ ਕੱਟੇ ਤੇ ਮੇਰੇ ਹੱਥਾਂ ਤੇ ਬਹੁਤ ਸਾਲੇ ਹੋ ਗਏ, ਬਹੁਤ ਔਖਾ ਲੱਗਿਆ। ਇੱਕ ਉੱਤੋਂ ਧੁੱਪ ਤੇ ਇੱਕ ਕੀੜੀਆਂ ਇੰਨੀਆਂ ਜ਼ਿਆਦੇ, ਬਹੁਤ ਬੁਰਾ ਹਾਲ ਹੋ ਗਿਆ, ਪਰ ਕਰਨਾ ਜ਼ਰੂਰੀ ਸੀਗਾ। ਤੇ ਹੁਣ ਦੇਖੋ ਮੈਂ ਕਾਫੀ ਹੱਦ ਤੱਕ ਕਰਤੇ ਨੇ। ਇੱਧਰ ਕਈ ਜਿਹੜੇ ਗਮਲੇ ਸੀ ਮੇਰੇ ਟੁੱਟ ਗਏ, ਉਹਨਾਂ 'ਚੋਂ ਮੈਂ ਬੂਟੇ ਕੱਢ ਕੇ ਇਸ ਤਰ੍ਹਾਂ ਮਿੱਟੀ 'ਚ ਲਗਾਏ ਨੇ। ਆਹ ਵਾਲਾ ਬੂਟਾ ਜਿਹੜਾ ਮੈਂ ਮਿੱਟੀ 'ਚ ਇੱਥੇ ਧਰਤੀ 'ਤੇ ਲਗਾਤਾ, ਕਿਉਂਕਿ ਗਮਲੇ ਜਿਹੜੇ ਟੁੱਟ ਗਏ ਨੇ, ਵੱਡੇ ਵੱਡੇ ਗਮਲੇ ਵੀ ਜਿਹੜੇ ਸੀ ਨਾ ਉਹ ਡਿੱਗ ਗਏ। ਆਹ ਸਾਰੇ ਦੁਬਾਰਾ ਸੈੱਟ ਕੀਤੇ ਨੇ। ਆਹ ਮੇਰਾ ਇੱਕ ਆੜੂ ਦਾ ਬੂਟਾ ਗਾ, ਇਹ ਵੀ ਬਿਲਕੁਲ ਨੀਚੇ ਗਿਰਿਆ ਪਿਆ ਸੀ ਤੜਕੇ, ਤੇ ਇਹਨਾਂ ਨੂੰ ਵੀ ਆਪਾਂ ਇਸ ਤਰ੍ਹਾਂ ਖੜੇ ਕੀਤਾ ਸਪੋਰਟ ਜੀ ਦੇ ਕੇ। ਚਲੋ ਦੇਖਦੇ ਹਾਂ ਦੁਬਾਰਾ ਹੋਊਗਾ ਜਾਂ ਨਾ।
ਬਹੁਤ ਬੁਰਾ ਹਾਲ ਆ, ਬਹੁਤ ਨੁਕਸਾਨ ਕਰਦੀ ਆ, ਰੋਜ਼ ਰੋਜ਼ ਹਨੇਰੀ ਆਉਂਦੀ ਆ, ਪਤਾ ਨਹੀਂ ਕੀ ਹੋਣਾ। ਦੇਖ ਲਓ, ਜਿੰਨਾ ਕੁ ਸਾਫ਼ ਸਫਾਈ ਕਰਦੇ ਉਨਾ ਖਿਲਾਰਾ ਪਾ ਜਾਂਦੇ। ਖਾਸ ਕਰਕੇ ਚਲੋ ਖਿਲਾਰਾ ਤਾਂ ਠੀਕ ਆ ਜਾਂਦਾ, ਜਿਵੇਂ ਦਰਖਤ ਵਗੈਰਾ ਟੁੱਟਦੇ ਨੇ, ਦਰਖਤ ਤਾਂ ਪਹਿਲਾਂ ਹੀ ਆਪਣੇ ਕੋਲ ਬਹੁਤ ਘੱਟ ਗਿਣਤੀ 'ਚ ਨੇ ਨਾ, ਕਿਉਂਕਿ ਬਹੁਤ ਜ਼ਿਆਦਾ ਸੜਕਾਂ 'ਤੇ ਦਰਖਤ ਵਗੈਰਾ ਟੁੱਟ ਗਏ ਜਿੰਨੇ ਵੱਡੇ ਵੱਡੇ ਸੀ, ਕਿਉਂਕਿ ਆਪਾਂ ਦਰਖਤ ਲਾਉਂਦੇ ਤਾਂ ਘੱਟ ਆ, ਜਿਹੜੇ ਹੈਗੇ ਨੇ ਉਹ ਵੀ ਆਪਣੇ ਹਵਾ ਦੇ ਨਾਲ ਟੁੱਟੀ ਜਾਂਦੇ ਨੇ ਨਾ। ਅਤੇ ਇਹ ਮੇਰਾ ਕੰਮ ਹੋ ਗਿਆ ਸਾਰਾ ਅਤੇ ਉਸ ਤੋਂ ਬਾਅਦ ਮੈਂ ਬੈਠ ਗਈ, ਥੱਕ ਗਈ। ਅਤੇ ਉਸ ਤੋਂ ਬਾਅਦ ਕੀਰਤ ਦੇ ਪਾਪਾ ਨੇ ਦੋਨਾਂ ਜਣਿਆਂ ਰਲ ਕੇ ਇੱਥੇ ਜਿਹੜੇ ਕਟਿੰਗ ਕੀਤੇ ਸੀ ਬੂਟਿਆਂ ਦੇ ਪੱਤੇ ਵਗੈਰਾ ਦੀ, ਇਹਨਾਂ ਨੇ ਕੀਤੀ ਸਾਫ਼ ਸਫਾਈ ਅਤੇ ਨਾਲ ਨਾਲ ਹੈਲਪ ਹੋ ਗਈ, ਕਿਉਂਕਿ ਮੇਰੇ ਹੱਥ ਬਹੁਤ ਦੁਖਣ ਲੱਗ ਗਏ ਸੀ। ਕੈਂਚੀ ਦੂਸਰੀ ਦੀ ਉਹਦੇ ਨਾਲ ਸਾਲੇ ਹੋ ਗਏ ਹੱਥਾਂ 'ਤੇ, ਕਾਫੀ ਟਾਈਮ ਲੱਗ ਗਿਆ ਕੱਟਣ ਨੂੰ। ਅਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ, ਲਾਈਕ।